ਉਨੀ ਵਧਿਆ ਬਰੰਦੀਪੂਰੀਆ ਗੋਪੀ ਲੱਗਾ ਟੱਟ ਕੇ ਥੋੜਾ ਤੇਰੀ ਬੇਨਤੀ ਆ ਪੀਚਾ ਵਾਲਿਆਂ ਗਾੜੀ ਭਰਾਵਾਂ ਗਾੜੀ ਵੀਰ ਮੇਰੇ ਇਹਨੂੰ ਕੱਟ ਕੱਟ ਕੇ ਨਾ ਪਾਇਓ ਤੁਹਾਡੇ ਸਾਰਾਂ ਗਾੜੀ ਬੇਨਤੀ ਆ ਵੇਖੋ ਭਲਵਾਨ ਨੇ ਮਾਰੀ ਆ ਵੇਖੋ ਭਲਵਾਨ ਨੇ ਮਾਰੀ ਤੁਹਾਡੇ ਗਾੜੀ ਨਾ ਹਾਲ ਸਾਹ ਕਬੱਡੀ ਪਾਉਂਦੀ ਵਧਿਆ ਬਰੰਦੀਪੂਰੀਆ ਗੋਪੀ ਲੱਗਾ ਟੱਟ ਕੇ ਥੋੜਾ ਥੈਂਕ ਯੂ ਮੇਰੇ ਕਿਰੇਸ ਤੁਹਾਡੇ ਗਾੜੀ ਨਾ ਬੇਨਤੀ ਆ ਕੀ ਇਹ ਕਬੱਡੀ ਇਹਨੂੰ ਜੰਗ ਦਾ ਮਾਹੌਲ ਨਾ ਬਣਾਇਆ ਕਰੋ ਕੀ ਆਪ ਹਵਾਨ ਨੇ ਫੌਲ ਮਾਰਦੀ ਐ ਇੱਦਾਂ ਕਰਦਾ ਇੱਦਾਂ ਕਰਦਾ ਕਿਉਂਕਿ ਤੁਹਾਨੂੰ ਕਬੱਡੀ ਦਾ ਕੋਈ ਪਤਾ ਨਹੀਂ ਆ ਕਿ ਕਬੱਡੀ ਅਸਲ ਚ ਹੈਗੀ ਕੀ ਆ ਠੀਕ ਐ ਇਹ ਕਰਕੇ ਮੇਰੀ ਬੇਨਤੀ ਆ ਮੇਰਾ ਛੋਟਾ ਭਰਾ ਉਹ ਕੋਈ ਮੈਂ ਉਹਦੇ ਨਾਲ ਜਲਸਾ ਵੀ ਨਹੀਂ ਕਰਦਾ ਕਿ ਤੁਸੀਂ ਲੋਕ ਲੋਕੀ ਸੋਚਣ ਕਿ ਅੱਜ ਵੀ ਉਹਨਾਂ ਦੇ ਨਾਲ ਮੈਚ ਹੀ ਉਹਨਾਂ ਦੇ ਨਾਲ ਲੱਗਦੀ ਹੀ ਤਾਂ ਕਰਕੇ ਮਾਰਤੀ ਐਦਾ ਐਦਾ ਇਹ ਚੀਜ਼ ਨੂੰ ਉੱਚ ਜੋੜਿਆ ਜਾਂਦਾ ਭਲਾ ਜੀ ਉਹਦੇ ਵਜ੍ਹਾ ਨਾਲ ਦੂਜੇ ਜਿਆਦਾ ਕਰੀ ਜਾਂਦੇ ਦੂਜੇ ਹਰ ਭਲਾ ਕੋਈ ਚੀਜ਼ ਹੁੰਦੀ ਆ ਕਬੱਡੀ ਆ ਨਾ ਕਬੱਡੀ ਨੂੰ ਗਰਾਊਂਡ ਤੱਕ ਸੀਮਤ ਰੱਖੋ ਜੇ ਵੱਜ ਗਈ ਆ ਨਾ ਉਹਨੂੰ ਕਹੋ ਕੋਈ ਗੱਲ ਨਹੀਂ ਵੱਜ ਗਈ ਆ ਤੇ ਜੇ ਆਪਾਂ ਦੂਜੇ ਪਲੇਅਰ ਹੀ ਲੌਲਾ ਪਈ ਜਾਂਦੇ ਹਾਏ ਨੇ ਮਾਰਤੀ ਦਮਾਰਤੀ ਯਾਰ ਉਹਨੂੰ ਉਹਨੂੰ ਐਪਰੀਸ਼ੀਏਟ ਕਰੋ ਕੋਈ ਗੱਲ ਨਹੀਂ ਵੱਜ ਗਈ ਆ ਕੋਈ ਗੱਲ ਨਹੀਂ ਹੋ ਤਕੜਾ ਪਾਣੀ ਵੀ ਸੈਕੋ ਤੇ ਮੇਰਾ ਕਿਹੜਾ ਵੀ ਕੋਈ ਉਹਦੇ ਨਾਲ ਵੈਰ ਆ ਕੀ ਮੈਂ ਮਾਰੂੰਗਾ ਹੁਣ ਗੱਲ ਸੁਣਾ ਕਿੰਨੇ